ਅਸੀਂ ਲੋਕਾਂ ਦੀ ਆਵਾਜ਼ ਨੂੰ ਚੱਕਦੇ ਹੋਏ, ਲੋਕਾਂ ਦੀ ਪਰੇਸ਼ਾਨੀ ਨੂੰ ਸੁਣਦੇ ਹੋਏ ਇਹ ਫੈਸਲਾ ਲਿਆ ਕਿ ਅਸੀਂ 16 ਤਰੀਕ ਨੂੰ ਕਰੀਬ 10 ਵਜੇ ਟੋਲ ਪਲਾਜ਼ਾ ਲਾਡੋਵਾਲ, ਅਸੀਂ ਉੱਥੇ ਆਵਾਜ਼ ਚੱਕ ਕੇ ਲਾਡੋਵਾਲ ਨੂੰ, ਟੋਲ ਪਲਾਜ਼ਾ ਨੂੰ ਬੰਦ ਕਰਾਂਗੇ। ਤੇ ਜਦ ਤੱਕ ਇਹ ਸਾਡੀਆਂ ਮੰਗਾਂ ਨਹੀਂ ਮੰਨਦੇ, ਜਿਵੇਂ ਕਿ ਸਾਡੀਆਂ ਮੰਗਾਂ ਹਨ ਟੋਲ ਰੇਟ ਘਟਾਉਣ ਦੇ ਬਾਰੇ, ਜਿਹੜੀ ਫੈਸਿਲਿਟੀ ਆ ਫਲੱਸ਼ ਦੀ ਔਰ ਪਾਣੀ ਦੀ, ਕਿਉਂਕਿ ਗਰਮੀ ਦਾ ਸਮਾਂ ਵਾ, ਜਿਹੜੇ ਯਾਤਰੀ ਆਉਂਦੇ ਜਾਂਦੇ ਆ ਵੀ ਉੱਥੇ ਉਹਨਾਂ ਨੂੰ ਪਾਣੀ ਦੀ ਸੁਵਿਧਾ ਹੈ ਨਹੀਂ ਗੀ ਉਸ ਮਸਲੇ 'ਚ। ਤੇ ਜਿਹੜਾ ਡਰੇਨੇਜ ਆ ਉੱਥੇ ਦਾ ਡਰੇਨੇਜ, ਕਿਸੇ ਪਾਸੇ ਡਰੇਨ ਵਾਟਰ ਨਹੀਂ ਹੁੰਦਾ, ਉਹ ਪਾਣੀ ਉੱਥੇ ਹੀ ਖੜਾ ਰਹਿੰਦਾ ਥੱਲੇ, ਉਹ ਬਿਮਾਰੀਆਂ ਲੱਗਣ ਦਾ ਖਤਰਾ ਹੈ, ਉਹ ਮਸਲਾ। ਤੇ ਰੋਡ ਜਿਹੜੀਆਂ ਨੇ ਉਹ ਰਿਪੇਅਰ ਨਹੀਂ ਹੈਗੀਆਂ, ਜਿਹੜਾ ਮੇਨ ਮਸਲਾ। ਤਾਂ ਇਹ ਪੈਸੇ ਸਾਡੇ ਤੋਂ ਕਿਹੜੀ ਗੱਲ ਦੇ ਚਾਰਜ ਕਰ ਰਹੇ ਨੇ? ਔਰ ਜਿਹੜੀਆਂ ਲਾਈਟਾਂ ਨੇ, ਰਾਤ ਨੂੰ ਉੱਥੇ ਲੁੱਟ ਖੋਹ ਹੁੰਦੀ ਆ ਆਲੇ ਦੁਆਲੇ, ਔਰ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹ ਹੋਰ ਪਿੰਡਾਂ ਨੂੰ ਦੇਖਣ ਦੀ ਬਜਾਏ 24 ਘੰਟੇ ਉੱਥੇ ਹੀ ਲੱਗਿਆ ਰਹਿੰਦਾ, ਕਿਉਂਕਿ ਜੇ ਲਾਈਟਾਂ ਲੱਗ ਜਾਣਗੀਆਂ ਤਾਂ ਉਹ ਚੀਜ਼ ਤੇ ਵੀ ਇੱਕ ਠੱਲ ਪਊਗੀ। ਲਾਈਟਾਂ ਵੀ ਬਹੁਤ ਜ਼ਰੂਰੀ ਹਨ। ਸੋ ਇਸ ਮਸਲੇ 'ਚ ਕਰਕੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਸਾਡੇ ਵੱਲੋਂ ਅਸੀਂ 16 ਤਰੀਕ ਦਾ ਪ੍ਰੋਗਰਾਮ ਸਵੇਰੇ 10 ਵਜੇ ਟੋਲ ਪਲਾਜ਼ਾ ਤੇ ਸਾਰੇ ਇਲਾਕੇ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਸਾਰੇ ਉੱਥੇ ਪੁੱਜਣ।
ਅਸੀਂ ਸ਼ਨੀਵਾਰ ਤੱਕ ਦਾ ਟਾਈਮ ਦਿੰਦੇ ਆ, ਨਹੀਂ ਤੇ ਐਤਵਾਰ ਨੂੰ ਇਹ ਟੋਲ ਪਲਾਜ਼ੇ ਦਾ ਰੇਟ ਘਟਣ ਤੱਕ ਅਸੀਂ ਇਹਨੂੰ ਫਰੀ ਕਰ ਦਿਆਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਦਰਵੀਰ ਸਿੰਘ ਕਾਦੀਆਂ, ਮਾਲਵਾ ਜ਼ੋਨ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਦੁਆਬਾ। ਸਾਡੇ ਸੂਬਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਰਾਏ ਤੇ ਜਨਰਲ ਸਕੱਤਰ ਸਰਦਾਰ ਸਤਨਾਮ ਸਿੰਘ ਜੀ ਸਾਹਨੀ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਮੈਂ ਗੱਲ ਰੱਖਣੀ ਚਾਹੁੰਦਾ ਕਿ ਜਿਹੜੇ ਟੋਲ ਪਲਾਜ਼ਾ ਲਾਡੋਵਾਲ ਦਾ ਮਸਲਾ, ਸਾਡੇ ਨਾਲ ਪ੍ਰਧਾਨ ਦਿਲਬਾਗ ਸਿੰਘ ਜੀ ਗਿੱਲ ਹੁਣੀ ਵੀ ਮੌਜੂਦ ਹਨ। ਤੇ ਅਸੀਂ ਦੋਨੋਂ ਯੂਨੀਅਨਾਂ ਵੱਲੋਂ ਇਹ ਫੈਸਲਾ ਲਿਆ ਗਿਆ। ਅਸੀਂ ਵੀ ਦਿਲਬਾਗ ਸਿੰਘ ਗਿੱਲ ਹੁਣਾਂ ਨਾਲ ਇਸ ਮਸਲੇ ਵਿੱਚ ਉਹਨਾਂ ਦੇ ਨਾਲ ਹਾਂ। ਤੇ ਮੈਂ ਕਹਿੰਦਾ ਵੀ ਜਿਹੜਾ ਟੋਲ ਪਲਾਜ਼ੇ ਦੇ ਕਈ ਮਸਲੇ ਆ, ਜਿਵੇਂ ਕਿ ਰੋਡ ਦਾ ਮਸਲਾ, ਰੇਟ ਦਾ ਮਸਲਾ, ਜਿਹੜਾ ਰੇਟ ਇਹਨਾਂ ਨੇ ਵਧਾਇਆ ਪਿਛਲੇ ਦਿਨੀਂ, ਨਿਰੰਤਰ ਵਧਾਈ ਜਾ ਰਹੇ ਨੇ ਤੇ ਲੋਕਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਉਸ ਮਸਲੇ ਵਿੱਚ ਅਸੀਂ ਲੋਕਾਂ ਦੀ ਆਵਾਜ਼ ਨੂੰ ਚੱਕਦੇ ਹੋਏ, ਲੋਕਾਂ ਦੀ ਪਰੇਸ਼ਾਨੀ ਨੂੰ ਸੁਣਦੇ ਹੋਏ ਇਹ ਫੈਸਲਾ ਲਿਆ ਕਿ ਅਸੀਂ 16 ਤਰੀਕ ਨੂੰ ਕਰੀਬ 10 ਵਜੇ ਟੋਲ ਪਲਾਜ਼ਾ ਲਾਡੋਵਾਲ, ਅਸੀਂ ਉੱਥੇ ਆਵਾਜ਼ ਚੱਕ ਕੇ ਲਾਡੋਵਾਲ ਨੂੰ, ਟੋਲ ਪਲਾਜ਼ਾ ਨੂੰ ਬੰਦ ਕਰਾਂਗੇ। ਤੇ ਜਦ ਤੱਕ ਇਹ ਸਾਡੀਆਂ ਮੰਗਾਂ ਨਹੀਂ ਮੰਨਦੇ, ਜਿਵੇਂ ਕਿ ਸਾਡੀਆਂ ਮੰਗਾਂ ਹਨ ਟੋਲ ਰੇਟ ਘਟਾਉਣ ਦੇ ਬਾਰੇ, ਜਿਹੜੀ ਫੈਸਿਲਿਟੀ ਆ ਫਲੱਸ਼ ਦੀ ਔਰ ਪਾਣੀ ਦੀ, ਕਿਉਂਕਿ ਗਰਮੀ ਦਾ ਸਮਾਂ ਵਾ, ਜਿਹੜੇ ਯਾਤਰੀ ਆਉਂਦੇ ਜਾਂਦੇ ਆ ਵੀ ਉੱਥੇ ਉਹਨਾਂ ਨੂੰ ਪਾਣੀ ਦੀ ਸੁਵਿਧਾ ਹੈ ਨਹੀਂ ਗੀ ਉਸ ਮਸਲੇ 'ਚ। ਤੇ ਜਿਹੜਾ ਡਰੇਨੇਜ ਆ ਉੱਥੇ ਦਾ ਡਰੇਨੇਜ, ਕਿਸੇ ਪਾਸੇ ਡਰੇਨ ਵਾਟਰ ਨਹੀਂ ਹੁੰਦਾ, ਉਹ ਪਾਣੀ ਉੱਥੇ ਹੀ ਖੜਾ ਰਹਿੰਦਾ ਥੱਲੇ, ਉਹ ਬਿਮਾਰੀਆਂ ਲੱਗਣ ਦਾ ਖਤਰਾ ਹੈ, ਉਹ ਮਸਲਾ। ਤੇ ਰੋਡ ਜਿਹੜੀਆਂ ਨੇ ਉਹ ਰਿਪੇਅਰ ਨਹੀਂ ਹੈਗੀਆਂ, ਜਿਹੜਾ ਮੇਨ ਮਸਲਾ। ਤਾਂ ਇਹ ਪੈਸੇ ਸਾਡੇ ਤੋਂ ਕਿਹੜੀ ਗੱਲ ਦੇ ਚਾਰਜ ਕਰ ਰਹੇ ਨੇ? ਔਰ ਜਿਹੜੀਆਂ ਲਾਈਟਾਂ ਨੇ, ਰਾਤ ਨੂੰ ਉੱਥੇ ਲੁੱਟ ਖੋਹ ਹੁੰਦੀ ਆ ਆਲੇ ਦੁਆਲੇ, ਔਰ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹ ਹੋਰ ਪਿੰਡਾਂ ਨੂੰ ਦੇਖਣ ਦੀ ਬਜਾਏ 24 ਘੰਟੇ ਉੱਥੇ ਹੀ ਲੱਗਿਆ ਰਹਿੰਦਾ, ਕਿਉਂਕਿ ਜੇ ਲਾਈਟਾਂ ਲੱਗ ਜਾਣਗੀਆਂ ਤਾਂ ਉਸ ਚੀਜ਼ ਤੇ ਵੀ ਇੱਕ ਠੱਲ ਪਊਗੀ। ਲਾਈਟਾਂ ਵੀ ਬਹੁਤ ਜ਼ਰੂਰੀ ਹਨ। ਸੋ ਇਸ ਮਸਲੇ 'ਚ ਕਰਕੇ ਅਸੀਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ, ਜਿਨ੍ਹਾਂ ਦੇ ਸੂਬਾ ਆਪਣੇ ਸਾਡੇ ਪ੍ਰਧਾਨ ਹਨ ਸਰਦਾਰ ਦਿਲਬਾਗ ਸਿੰਘ ਜੀ ਗਿੱਲ, ਉਹ ਵੀ ਮੇਰੇ ਨਾਲ ਮੌਜੂਦ ਹਨ, ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਸਾਡੇ ਵੱਲੋਂ ਅਸੀਂ 16 ਤਰੀਕ ਦਾ ਪ੍ਰੋਗਰਾਮ ਸਵੇਰੇ 10 ਵਜੇ ਟੋਲ ਪਲਾਜ਼ਾ ਤੇ ਸਾਰੇ ਇਲਾਕੇ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਸਾਰੇ ਉੱਥੇ ਪੁੱਜਣ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।